ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ
ਵਿੱਚ ਜਿਹੜੀ ਪ੍ਰਾਪਰਟੀ ਡਿਮੋਲਿਸ਼ ਕੀਤੀ ਗਈ ਹੈ, ਇਹ ਕੀ ਸਾਰੀ ਜਾਣਕਾਰੀ ਹੈ?
ਇੱਕ ਮਾਰਚ ਤੋਂ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਪੂਰੇ ਪੰਜਾਬ ਦੇ ਵਿੱਚ ਹੀ, ਤਰਨਤਾਰਨ ਪੁਲਿਸ ਨਿਰੰਤਰ ਹੀ ਜਿਹੜੀ ਨਸ਼ਿਆਂ ਦੇ ਨਸ਼ਿਆਂ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਆ ਰਹੀ ਹੈ। ਇਹਦੇ ਤੋਂ ਅ, ਜਿਹੜੇ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਤਰਨਤਾਰਨ ਪੁਲਿਸ ਨੇ ਇੱਕ ਸੌ ਪੈਂਤੀ ਕਿਲੋ ਤੋਂ ਵੱਧ ਜਿਹੜੀ ਹੀਰੋਇਨ ਫੜੀ ਹੈ। ਕਾਫੀ ਜਿਹੜੇ ਸਮਗਲਰ ਇਸ ਦੇ ਵਿੱਚ ਚਾਰ ਸੌ ਪਲੱਸ ਸਮਗਲਰ ਜਿਹੜੇ ਆ ਅੰਦਰ ਕੀਤੇ ਆ, ਜਿਹਦੇ ਵਿੱਚ ਵੱਡੀ ਕੁਆਂਟੀਟੀ ਦੇ ਸਮਗਲਰ ਆਪਾਂ ਕਹਿ ਸਕਦੇ ਆ ਅ, ਵਿੱਚ ਹੀ ਨੇ। ਅ, ਇਸ ਤੋਂ ਇਲਾਵਾ ਤੇਰਾਂ ਕਰੋੜ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਇਹ ਅ, ਜਿਹੜੀ ਪ੍ਰਾਪਰਟੀ ਸੀਗੀ ਚਮਕੌਰ ਸਿੰਘ ਉਰਫ ਚੱਮਕੂ, ਜਿਹਦੇ ਖਿਲਾਫ ਨੌਂ ਤੋਂ ਵੱਧ ਜਿਹੜੇ ਐਨਡੀਪੀਐਸ ਦੇ ਪਰਚੇ ਦਰਜ ਨੇ। ਤਹਿਸੀਲਦਾਰ ਸਾਹਿਬ ਨੂੰ ਸ਼ਿਕਾਇਤ ਮਿਲੀ ਸੀ ਕਿ ਵੀ ਪੰਜਾਬ ਸਰਕਾਰ ਦੀ ਜ਼ਮੀਨ ਤੇ ਇਹਨਾਂ ਨਾਜਾਇਜ਼ ਤੌਰ ਤੇ ਉਸਾਰੀ ਕੀਤੀ ਹੋਈ ਹੈ, ਤੇ ਸਾਡੇ ਤੋਂ ਇਹਨਾਂ ਨੇ ਪੁਲਿਸ ਸਿਕਿਉਰਿਟੀ ਦੀ ਡਿਮਾਂਡ ਕੀਤੀ ਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰਦੇ ਅੱਜ ਇਹਦਾ ਜਿਹੜਾ ਨਾਜਾਇਜ਼ ਤੌਰ ਤੇ ਮਕਾਨ ਬਣਿਆ ਸੀ, ਇਹਨੂੰ ਢਾਇਆ ਗਿਆ ਹੈ। ਤੇ ਆਉਣ ਵਾਲੇ ਸਮਾਂ 'ਚ ਜਿਹੜੇ ਵੀ ਨਸ਼ੇ ਦੇ ਵਿੱਚ ਅ, ਲਿਪਤ ਪਾਏ ਜਾਣਗੇ, ਉਹਨਾਂ ਖਿਲਾਫ ਬਣਦੀ ਕਾਨੂੰਨ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ।